ਆਹ ਗੁੱਲੀ ਡੰਡਾ ਮਰਦਾ ਨਹੀਂ, ਪਰੰਤੂ ਕਈ ਕਿਸਾਨ ਭਰਾ ਕਹਿੰਦੇ ਅਸੀਂ ਤਾਂ ਐਂ ਚੁਟਕੀਆਂ 'ਚ ਗੁੱਲੀ ਡੰਡਾ ਖਤਮ ਕਰ ਦਿੰਦੇ ਆ। ਕਹਿੰਦੇ ਅਸੀਂ ਤਾਂ ਸਿਰਫ 50 ਰੁਪਏ ਪ੍ਰਤੀ ਏਕੜ ਦੇ ਖਰਚੇ ਨਾਲ ਹੀ ਆਹ ਗੁੱਲੀ ਡੰਡੇ ਦਾ ਕੰਮ ਨਿਬੇੜ ਦਿੰਦੇ ਆ, ਸੜ ਕੇ ਸਵਾਹ ਹੋ ਜਾਂਦਾ ਗਾ। ਕਹਿੰਦੇ ਅਸੀਂ ਤਾਂ ਬਸ ਆਹ 40 ਤੋਂ 50 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੈਟਰੀਬਿਊਜਨ ਲੈਂਦੇ ਆ, ਜਿਹਨੂੰ ਆਪਾਂ ਸਨਕੋਰ ਕਹਿੰਦੇ ਆ, ਇਹਦੀ ਸਪਰੇਅ ਕਰ ਦਿੰਦੇ ਆ। ਲਗਭਗ 50-60 ਰੁਪਏ ਕਿੱਲੇ ਦਾ ਖਰਚਾ ਆਉਂਦਾ ਤੇ ਗੁੱਲੀ ਡੰਡਾ ਨਾਲ ਦੀ ਨਾਲ ਮਰ ਜਾਂਦਾ। ਇੱਥੋਂ ਤੱਕ ਕਿ ਕਈ ਕਿਸਾਨ ਭਰਾ ਕਹਿੰਦੇ ਸਪਰੇਅ ਕਾਹਤੋਂ ਕਰਨੀ ਆ, ਜਦੋਂ ਅਸੀਂ ਪਹਿਲਾ ਪਾਣੀ ਲਾਉਣੇ ਆ ਨਾ, ਤੇ ਜਦੋਂ ਉਹ ਸਾਰਾ ਪਾਣੀ ਸਾਰੀ ਜ਼ਮੀਨ ਪੀ ਜਾਂਦੀ ਆ, ਉਸ ਤੋਂ ਬਾਅਦ ਅਸੀਂ ਪ੍ਰਤੀ ਏਕੜ 70 ਤੋਂ 80 ਗ੍ਰਾਮ ਯੂਰੀਆ ਚ ਮਿਕਸ ਕਰਕੇ ਸਨਕੋਰ ਪਾ ਲੈਂਦੇ ਆ। ਆਹੀ ਬਸ 100 ਰੁਪਏ ਕਿੱਲੇ ਦਾ ਖਰਚਾ ਆਉਂਦਾ, ਆਈ ਨਿਬੇੜ ਦਿੰਦੇ ਗੁੱਲੀ ਡੰਡੇ ਦਾ ਕੰਮ ਤਾਂ। ਤੇ ਕਈ ਕਿਸਾਨ ਭਰਾ ਕਹਿੰਦੇ ਸਨਕੋਰ ਤੱਕ ਕਾਹਨੂੰ ਉੱਪੜਨਾ, ਅਸੀਂ ਤਾਂ ਪਹਿਲਾ ਪਾਣੀ ਲਾਉਣ ਤੋਂ 3-4 ਦਿਨ ਪਹਿਲਾਂ ਲੀਡਰ ਦੀ ਸਪਰੇਅ ਕਰ ਦਿੰਦੇ ਆ। ਕਾਫੀ ਜਿੱਦੇ ਪੁਰਾਣੀ ਸਪਰੇਅ ਆ ਨਾ, ਇਹਦੇ ਨਾਲ ਹੀ ਛੋਟਾ ਛੋਟਾ ਜਿਹੜਾ ਗੁੱਲੀ ਡੰਡਾ ਉੱਗਰਿਆ ਹੁੰਦਾ, ਸਾਰੇ ਦਾ ਕੰਮ ਨਿਬੜ ਜਾਂਦਾ, ਇੱਕ ਵਾਰੀ ਚ ਹੀ ਮਰ ਜਾਂਦਾ ਗਾ। ਤੇ ਜਿਨ੍ਹਾਂ ਦੇ ਇਹ ਲੀਡਰ ਕੰਮ ਨਹੀਂ ਕਰਦੀ, ਉਹ ਕਹਿੰਦੇ ਵੀ ਜਦੋਂ ਅਸੀਂ ਪਹਿਲਾ ਪਾਣੀ ਲਾ ਲਿਆ ਤੇ ਉਸ ਤੋਂ ਬਾਅਦ ਜਦੋਂ ਬੱਤਰ ਆ ਗਿਆ ਤੇ ਉਦੋਂ ਅਸੀਂ ਕਰਦੇ ਆ ਟੌਪਿਕ ਪਲੱਸ ਲੀਡਰ ਨੂੰ ਮਿਕਸ ਕਰਕੇ ਸਪਰੇਅ, ਛੋਟਾ ਵੱਡਾ ਗੁੱਲੀ ਡੰਡਾ ਸਾਰੇ ਹੀ ਮਰ ਜਾਂਦਾ ਗਾ। ਜਿਨ੍ਹਾਂ ਦੇ ਟੌਪਿਕ ਨਹੀਂ ਕੰਮ ਕਰਦੀ, ਲੀਡਰ ਨਹੀਂ ਕੰਮ ਕਰਦੀ, ਉਹ ਦੋਨੇ ਮਿਕਸ ਕਰ ਲੈਂਦੇ ਆ। ਕਈ ਕਈ ਕਿਸਾਨ ਭਰਾ ਤਾਂ ਇੱਕ ਯੂਨਿਟ ਲੀਡਰ ਦੀ ਲੈਂਦੇ, ਦੋ ਤਿੰਨ ਪੈਕਟ ਵਿੱਚ ਟੌਪਿਕ ਦੇ ਪਾ ਲੈਂਦੇ ਆ। ਕਹਿੰਦੇ ਗੁੱਲੀ ਡੰਡਾ ਮਾਰਨਾ ਐਂ ਮਰ ਜਾਂਦਾ, ਨਾਲੇ ਸਾਡੀ ਕਣਕ ਨੂੰ ਧੱਕਾ ਨਹੀਂ ਵੱਜਦਾ। ਇੱਥੋਂ ਤੱਕ ਕਿ ਕਈ ਕਿਸਾਨ ਭਰਾ ਕਹਿੰਦੇ ਅਸੀਂ ਤਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਪੈਕ ਟੌਪਿਕ ਨਾਲ 40 ਤੋਂ 50 ਗ੍ਰਾਮ ਸਨਕੋਰ ਪਾਉਣੇ ਆ, ਫੇਰ ਸਾਡੇ ਗੁੱਲੀ ਡੰਡਾ ਮਰਦਾ। ਤੇ ਅੱਧੇ ਕਿਸਾਨ ਭਰਾ ਇਹੋ ਜਿਹੇ ਆ, ਕਹਿੰਦੇ ਟੌਪਿਕ ਤੇ ਸਨਕੋਰ 50 ਗ੍ਰਾਮ ਕੁਛ ਨਹੀਂ ਕਰਦੀ, ਨਾਲ ਸਾਨੂੰ ਲੀਡਰ ਪਾਉਣੀ ਪੈਂਦੀ ਆ। ਤਾਂ ਦੋਸਤੋ, ਮੇਰੇ ਕਹਿਣ ਦਾ ਮਤਲਬ ਕਿ ਜਿਹੜਾ ਗੁੱਲੀ ਡੰਡਾ ਬਹੁਤ ਜ਼ਿਆਦਾ ਅੜੀਅਲ ਹੋ ਚੁੱਕਿਆ, ਜਿੱਥੇ ਤੁਹਾਡੇ ਤੋਂ ਸਸਤੀ ਸਪਰੇਅ ਨਾਲ ਮਰਦਾ ਮਾਰ ਲਓ। ਜੇ ਤੁਹਾਡੇ ਖੇਤਾਂ ਦੇ ਵਿੱਚ ਇਕੱਲੀ ਲੀਡਰ ਕੰਮ ਕਰ ਰਹੀ ਹੈ ਤਾਂ ਲੀਡਰ ਦੀ ਸਪਰੇਅ ਕਰੋ, ਜੇ ਐਕਸੀਅਲ ਕੰਮ ਕਰ ਰਹੀ ਹੈ ਤਾਂ ਐਕਸੀਅਲ ਸਪਰੇਅ ਕਰੋ, ਸਨਕੋਰ ਵੱਲ ਨਾ ਜਾਓ। ਜੇਕਰ ਸਨਕੋਰ ਵੱਲ ਜਾਣਾ ਤਾਂ ਪਹਿਲਾਂ ਉਹਦੇ ਸਾਈਡ ਇਫੈਕਟ ਸੁਣ ਲਓ। ਤਾਂ ਦੋਸਤੋ, ਆਸੇ-ਪਾਸੇ ਦੇਖ ਕੇ ਇੱਕਦਮ ਜ਼ਿਆਦਾ ਡੋਜ਼ ਆਪਾਂ ਸਨਕੋਰ ਦੀ ਨਹੀਂ ਲੈਣੀ ਵੀ ਪ੍ਰਤੀ ਏਕੜ 80 ਗ੍ਰਾਮ ਸਪਰੇਅ ਦੇ ਵਿੱਚ ਸਨਕੋਰ ਪਾ ਲਈ ਜਾਂ 50 ਗ੍ਰਾਮ ਸਨਕੋਰ ਪਾ ਲਈ, ਵਿੱਚ ਲੀਡਰ ਵਿੱਚ ਟੌਪਿਕ ਮਿਕਸ ਕਰ ਲਿਆ, ਇਹਦੇ ਨਾਲ ਤੁਹਾਡੀ ਕਣਕ ਵੀ ਸੜ ਸਕਦੀ ਆ। ਹਾਂ ਦੋਸਤੋ, ਇਹ ਬਹੁਤ ਹੀ ਜ਼ਿਆਦਾ ਖਤਰਨਾਕ ਟੈਕਨੀਕਲ ਆ, ਜਿਹੜਾ ਅੜੀਅਲ ਤੇ ਅੜੀਅਲ ਗੁੱਲੀ ਡੰਡੇ ਨੂੰ ਵੀ ਖਤਮ ਕਰ ਦਿੰਦਾ, ਪਰੰਤੂ ਨਾਲ ਆਪਣੀ ਕਣਕ ਵੀ ਚੱਕ ਦਿੰਦਾ। ਇਸ ਗੱਲ ਵੱਲ ਖਾਸ ਧਿਆਨ ਦਿਓ। ਹੁਣ ਮੈਂ ਤੁਹਾਨੂੰ ਵੱਖ-ਵੱਖ ਤਰੀਕੇ ਦੱਸ ਦਿੱਤੇ। ਜੇਕਰ ਤੁਹਾਡੇ ਗੁੱਲੀ ਡੰਡਾ ਅੜੀਅਲ ਨਹੀਂ ਤਾਂ ਤੁਸੀਂ ਲੀਡਰ ਪਲੱਸ ਟੌਪਿਕ ਨੂੰ ਮਿਕਸ ਕਰਕੇ ਸਪਰੇਅ ਕਰੋ, ਬਹੁਤ ਜ਼ਿਆਦਾ ਸੋਹਣੇ ਰਿਜ਼ਲਟ ਮਿਲਣਗੇ। ਜੇਕਰ ਥੋੜਾ ਜਿਹਾ ਅੜੀਅਲ ਹੋ ਚੁੱਕਿਆ ਤਾਂ ਤੁਸੀਂ ਵਿੱਚ ਸਨਕੋਰ ਵਿੱਚ ਪਾ ਸਕਦੇ ਹੋ, ਕਿੰਨੀ? 25 ਤੋਂ 30 ਗ੍ਰਾਮ। ਫਿਰ ਹੌਲੀ ਹੌਲੀ ਵਧਾਉਣੀ ਹੈ ਤਜਰਬੇ ਦੇ ਮੁਤਾਬਕ, ਕਿਉਂਕਿ ਸਨਕੋਰ ਦਾ ਝਟਕਾ ਵੱਜਿਆ ਕਣਕ ਛੇਤੀ ਛੇਤੀ ਠੀਕ ਨਹੀਂ ਹੁੰਦੀ। ਤੇ ਨਾਲੇ ਜਿੱਥੇ ਸਨਕੋਰ ਦਾ ਝਟਕਾ ਬਹੁਤ ਜ਼ਿਆਦਾ ਵੱਜ ਗਿਆ, ਉੱਥੇ ਆਪਣੀ ਕਣਕ ਦਾ ਝਾੜ ਵੀ 100% ਘਟਦਾ, ਕਿਉਂਕਿ ਬਹੁਤ ਜ਼ਿਆਦਾ ਭੈੜੀ ਕਰਦੀ ਹੈ ਆਪਣੀ ਕਣਕ ਨਾਲ। ਤਾਂ ਦੋਸਤੋ, ਇਹ ਵੱਖ-ਵੱਖ ਤਰੀਕੇ ਤੁਹਾਨੂੰ ਦੱਸ ਦਿੱਤੇ ਕਿ ਆਪਾਂ ਗੁੱਲੀ ਡੰਡੇ ਨੂੰ ਕਿਵੇਂ ਕੰਟਰੋਲ ਕਰਨਾ। ਜੇਕਰ ਤੁਹਾਡੀ ਜ਼ਮੀਨ ਹਲਕੀ ਆ ਤਾਂ ਸਨਕੋਰ ਦੀ ਵਰਤੋਂ ਆਪਾਂ ਘੱਟ ਕਰਨੀ ਹੈ, ਜੇਕਰ ਭਾਰੀ ਆ ਤਾਂ ਸਨਕੋਰ ਆਪਾਂ ਜ਼ਿਆਦਾ ਵੀ ਲੈ ਸਕਦੇ ਆ। ਯਾਦ ਰਹੇ, ਕੋਈ ਮਰਜ਼ੀ ਸਪਰੇਅ ਕਰਨੀ, ਚਾਹੇ ਸਨਕੋਰ ਦੀ ਆ, ਚਾਹੇ ਲੀਡਰ ਦੀ ਆ, ਚਾਹੇ ਐਕਸੀਅਲ ਦੀ ਆ, ਚਾਹੇ ਟੌਪਿਕ ਦੀ ਆ, ਜਦੋਂ ਆਪਣੀ ਜ਼ਮੀਨ ਬੱਤਰ ਆ ਗਈ, ਉਹਦੀ ਸਪਰੇਅ ਕਰਨੀ। ਜੇਕਰ ਬੱਤਰ ਨਹੀਂ, ਗਿੱਲੀ ਆ, ਤਾਂ 100% ਤੁਹਾਡੀ ਕਣਕ ਪੀਲੀ ਪਊਗੀ ਪਊਗੀ। ਤੇ ਇੱਕ ਵਾਰ ਜਦੋਂ ਆਪਣੀ ਕਣਕ ਪੀਲੀ ਪੈ ਜੇ ਕਿਸੇ ਵੀ ਸਪਰੇਅ ਨਾਲ, herbicide ਕੋਈ ਮਰਜ਼ੀ, ਚਾਹੇ 2,4-D ਕਿਉਂ ਨਾ ਹੋਵੇ, ਤਾਂ ਘੱਟੋ ਘੱਟ 20 ਦਿਨ ਲੱਗ ਜਾਂਦੇ ਉਹਨੂੰ ਸਹੀ ਹੋਣ ਤੇ, ਕਿਉਂਕਿ 15-16 ਦਿਨ ਤਾਂ ਆਪਣੇ herbicide ਦਾ ਸਪਰੇਅ ਦਾ ਅਸਰ ਹੀ ਰਹਿੰਦਾ ਹੈਗਾ। ਤਾਂ ਕਰਕੇ ਕਹਿਣਾ ਪਹਿਲਾਂ ਹੀ ਸੋਚ ਸਮਝ ਕੇ ਸਪਰੇਅ ਕਰਨੀ ਆ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।